Janjot Singh ਨਾਂ ਦਾ ਇੱਕ ਭਾਟਰਾ, ਅਸਲ ਵਿੱਚ ਉਹ ਦਲਾਲ, ਪਰ ਉਹ ਕਿਵੇਂ ਬਣ ਗਿਆ ਡਾਇਰੈਕਟਰ? ਕਿਵੇਂ ਉਹਨੇ ਸੁਰਿੰਦਰ ਸ਼ਰਮਾ ਨਾਂ ਦੇ ਇੱਕ ਹਿੰਦੂ ਸੱਚੇ ਇਨਸਾਨ ਦਾ ਘਰ ਉਜਾੜਿਆ? ਕਿਵੇਂ ਉਹਨੇ ਇੱਕ ਗੁਰਸਿੱਖ ਕਲਾਕਾਰ ਨਰਿੰਦਰ ਨੀਨਾ ਨੂੰ ਵਰਤਿਆ? ਕਿਵੇਂ ਉਹਨੇ ਗੇਮਾਂ ਕਰ ਕਰਕੇ, ਦਲਾਲੀਆਂ ਕਰ ਕਰਕੇ ਆਪਣੇ ਆਪ ਨੂੰ ਇੰਡਸਟਰੀ ਵਿੱਚ ਡਾਇਰੈਕਟਰ ਘੋਸ਼ਿਤ ਕਰ ਦਿੱਤਾ? ਅੱਜ ਤੁਹਾਨੂੰ ਮੈਂ ਇਹ ਕਹਾਣੀ ਸੁਣਾਵਾਂਗਾ। Chal mera put ਤੂੰ ਟੂ ਦਾ ਡਾਇਰੈਕਟਰ, ਜਿਹੜਾ ਅਸਲ ਵਿੱਚ ਹੈਗਾ ਇੱਕ ਦਲਾਲ ਆ, ਜਿਹਨੇ ਇੱਕ ਦਿਨ ਵੀ ਕਿਸੇ ਡਾਇਰੈਕਟਰ ਕੋਲੋਂ ਡਾਇਰੈਕਸ਼ਨ ਨਹੀਂ ਸਿੱਖੀ, ਪਰ ਉਹ ਇੱਕ ਦਲਾਲ ਕਿਵੇਂ ਆਪਣੀ ਹੁਸ਼ਿਆਰੀ, ਆਪਣੀ ਕਲਾਕਾਰੀ, ਹਰਾਮਗਿਰੀ, ਨੀਚਤਾ, ਹੁਸ਼ਿਆਰਬਾਜ਼ੀ, ਚਾਪਲੂਸੀ ਦੀ ਵਜ੍ਹਾ ਨਾਲ ਆਪਣੇ ਆਪ ਨੂੰ ਦਲਾਲ ਨੇ ਡਾਇਰੈਕਟਰ ਬਣਾ ਕੇ ਰੱਖਤਾ ਇੰਡਸਟਰੀ ਵਿੱਚ। ਵੀਰੋ, ਇੱਕ ਦਿਨ ਸੈਕਟਰ ਸਤਾਰਾਂ ਵਿੱਚ ਚੰਡੀਗੜ੍ਹ ਦਾ ਠੱਗ ਜਰਨੈਲ ਸਿੰਘ ਖੜਾ ਸੀ ਤੇ ਉਹ ਇੱਕ ਮੁੰਡੇ ਵੱਲ ਵੇਖੀ ਜਾ ਰਿਹਾ ਸੀ, ਵੇਖੀ ਜਾ ਰਿਹਾ ਸੀ, ਵੇਖੀ ਜਾ ਰਿਹਾ ਸੀ। ਇੱਕ ਟਾਈਮ ਤੇ ਜਰਨੈਲ ਸਿੰਘ ਠੱਗ ਨੇ ਉਸ ਮੁੰਡੇ ਨੂੰ ਆਪਣੇ ਕੋਲ ਬੁਲਾਇਆ, ਦੋ ਤਿੰਨ ਮਿੰਟ ਉਹਦੇ ਚਿਹਰੇ ਵੱਲ ਵੇਖਿਆ ਤੇ ਉਹਨੂੰ ਘੁੱਟ ਕੇ ਜੱਫੀ ਪਾ ਲਈ ਤੇ ਕਿਹਾ ਕਿ ਤੂੰ ਵੀ ਇੱਕ ਦਿਨ ਮੇਰੇ ਵਾਂਗੂ ਪੰਜਾਬੀ ਇੰਡਸਟਰੀ ਦਾ ਇੱਕ ਨੰਬਰ ਦਾ ਦਲਾਲ ਬਣੇਗਾ। ਨੌਜਵਾਨ ਨੇ ਪੁੱਛਿਆ, ਤੁਹਾਨੂੰ ਕਿਵੇਂ ਪਤਾ ਲੱਗਾ? ਉਹ ਕਹਿੰਦਾ, ਦਲਾਲ ਬੰਦਾ ਦੂਜੇ ਦਲਾਲ ਦੇ ਚਿਹਰੇ ਤੋਂ ਹੀ ਪੜ੍ਹ ਲੈਂਦਾ ਵੀ ਇਹ ਬੰਦੇ 'ਚ ਮੇਰੇ ਵਾਲੇ ਦਲਾਲੀ ਦੇ ਕੀੜੇ ਹੈਗੇ ਆ। ਤੇ ਦੋਵਾਂ ਜੱਫੀ ਪਾਈ ਤੇ ਉਸੇ ਦਿਨ ਤੋਂ ਦਲਾਲਗਿਰੀਆਂ, ਲੁੱਟਗਿਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਵੀਰੋ, ਇੱਕ ਬੰਬਈ ਦਾ ਹਿੰਦੂ ਵੀਰ ਆ ਸੁਰਿੰਦਰ ਸ਼ਰਮਾ, ਬਹੁਤ ਸ਼ਰੀਫ ਤੇ ਨੇਕ ਇਨਸਾਨ, ਜਿਹਨੇ ਇੱਕ ਰਿਸਰਚ ਕੀਤੀ। ਉਹ ਕਿਤੇ ਬਾਹਰ ਗਿਆ ਲੰਡਨ ਤੇ ਉੱਥੇ ਉਹਨੇ ਇੱਕ ਲੜਾਈ ਪੜ੍ਹੀ, ਫਾਈਟ ਆਫ ਸਾਰਾਗੜ੍ਹੀ। ਉੱਤੇ ਉਹਨੇ ਰਿਸਰਚ ਕਰਨੀ ਸ਼ੁਰੂ ਕਰ ਦਿੱਤੀ ਤੇ ਵਰਕ ਕਰਨਾ ਸ਼ੁਰੂ ਕਰ ਦਿੱਤਾ। ਦੂਜੇ ਪਾਸੇ ਜਰਨੈਲ ਸਿੰਘ ਠੱਗ ਦੇ ਨਾਲ ਦਾ ਉਹਦਾ ਅਸਿਸਟੈਂਟ Janjot Singh ਠੱਗ ਵੀ ਪਾਰਟੀਆਂ ਲੱਭਦੇ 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 ਸੱਚੇ ਸਾਫ਼ ਸੁਥਰੇ ਲੋਕਾਂ ਦਾ ਸ਼ਿਕਾਰ ਕਰ ਰਹੇ ਸੀ ਤੇ ਇਹਨਾਂ ਦੀ ਇਹਦੀ ਮੁਲਾਕਾਤ ਜੰਜੋਤ ਦੀ ਹੋ ਗਈ ਸੁਰਿੰਦਰ ਸ਼ਰਮਾ ਨਾਲ।
ਇਹ ਉਹਨੂੰ ਮੂਰਖ ਬਣਾਈ ਗਿਆ, ਮੈਂ ਆਹ ਕਰਦਾ, ਮੈਂ ਉਹ ਕਰਦਾ, ਉਹ ਇਹਨੂੰ ਘੱਲੀ ਗਿਆ। ਇਹਨੇ ਕਹਿਣਾ ਇੱਥੇ ਓਨੇ ਪੈਸੇ ਲੱਗ ਗਏ, ਇੰਨੇ ਉੱਥੇ ਪੈਸੇ ਲੱਗ ਗਏ, ਇੰਨੇ ਪੈਸੇ ਉੱਥੇ ਲੱਗ ਗਏ, ਇੰਨੇ ਉੱਥੇ ਲੱਗ ਗਏ, ਆਹ ਹੋ ਗਿਆ, ਉਹ ਹੋ ਗਿਆ। ਇੱਕ ਦਿਨ ਜੀ ਇਸ ਜੰਜੋਤ ਨੇ ਉਹਦਾ ਵਿਚਾਰੇ ਦਾ ਘਰ ਵਿਕਵਾ ਦਿੱਤਾ। ਉਹਦਾ ਬੰਬਿਓਂ ਘਰ ਵਿਕ ਗਿਆ। ਘਰ ਵੇਚ ਕੇ ਵੇਚ ਕੇ ਇਹਨਾਂ ਉਹਦੇ ਪੈਸੇ ਪੂਸੇ ਖਾ ਲਏ ਤੇ ਉਹ ਸਾਫ ਸੁਥਰਾ ਸੱਚਾ ਬੰਦਾ ਆਪਣੀ ਸਾਰੀ ਪ੍ਰਾਪਰਟੀ ਜਾਇਦਾਦ ਖਤਮ ਕਰਕੇ ਘਰ ਬਹਿ ਗਿਆ। ਤੇ ਕਹਿੰਦੇ ਆ ਕਿ ਇਹ ਬੜਬੋਲੇ ਜੱਟ ਨੇ ਮੈਨੂੰ ਦੱਸਿਆ ਕਿ ਇਹ ਜੰਜੋਤ ਹੁਣੀ ਲੁੱਟ ਲੱਟ ਕੇ ਉਹਨੂੰ ਫਿਰ ਭੰਗੜੇ ਪਾਉਂਦੇ ਹੁੰਦੇ ਸੀ ਤੇ ਹੱਸਦੇ ਹੁੰਦੇ ਸੀ, ਮੈਂ ਇੰਨੇ ਦੀ ਮਾਰ ਲਈ, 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 ਤੇ ਦੰਦੀਆਂ ਕੱਢਦੇ ਹੁੰਦੇ ਸੀ। ਲੋਕਾਂ ਨੂੰ ਲੁੱਟਣ ਵਾਸਤੇ ਇਹਨਾਂ ਨੇ ਭੇਖ ਧਾਰਿਆ ਹੋਇਆ ਸਿੱਖ ਦਾ ਕਿ ਸਾਹਮਣੇ ਵਾਲਾ ਜਲਦੀ ਟਰਸਟ ਕਰ ਸਕੇ। ਦਾੜ੍ਹੀ ਰੱਖੀ ਹੋਈ, ਗਾਤਰਾ ਪਾਇਆ ਹਾ, ਤੇ ਕਿਤੇ ਕਿਤੇ ਇਹਨਾਂ ਨੇ ਇੱਕ ਦੋ ਬਾਣੇ ਨਿਹੰਗਾਂ ਵਾਲੇ ਵੀ ਸਵਾ ਕੇ ਰੱਖੇ ਹੋਏ ਆ, ਕਿਸੇ ਕਿਸੇ ਮੌਕੇ ਤੇ ਉਹ ਵੀ ਪਾਉਂਦੇ ਆ। ਤੇ ਫਿਰ ਜੀ ਇਹ ਇਹਨੇ ਇੱਕ ਪ੍ਰੋਡਿਊਸਰ ਸੈੱਟ ਕੀਤਾ ਤੇ ਕਹਾਣੀ ਕਿਸੇ ਦੀ ਚੋਰੀ ਕੀਤੀ ਤੇ ਆਲ੍ਹਣਾ। ਉਹ ਜਦੋਂ ਫਿਲਮ ਅੱਧੀ ਕੁ ਸ਼ੁਰੂ ਹੋ ਗਈ, ਪੈਸੇ ਪੂਸੇ ਉਹਦੇ ਖਾ ਗਏ ਤੇ ਉਹਦੇ ਪੈਸੇ ਪੂਸੇ ਇਹਨਾਂ ਕਿਹਾ ਢਾਈ ਕਰੋੜ, ਤੇ ਉਹ ਫਿਲਮ ਹਾਲੇ ਸ਼ੂਟਿੰਗ ਸਟਾਰਟ ਹੋਈ, ਜਿਹੜਾ ਸੱਤ ਅੱਠ ਕਰੋੜ ਵਿਚਾਰੇ ਦਾ ਵੰਡਿਆ ਗਿਆ। ਉਹ ਟਰਸਟ ਕਰਕੇ ਵੀ ਇਹ ਸਿੱਖ ਆ, ਇਹ ਕਿਹੜਾ ਗਲਤ ਕਰਨਗੇ। ਹੁਣ ਉਹਨੂੰ ਕੀ ਪਤਾ ਵਿਚਾਰੇ ਨੂੰ ਵੀ ਇਹ ਸਿੱਖ ਨਹੀਂ ਹੈਗੇ, ਸਿੱਖਾਂ ਦਾ ਇਹਨਾਂ ਮਖੌਟਾ ਪਾਇਆ, ਇਹ ਅੰਦਰੋਂ ਖੱਚਾ ਆ, ਦਲਾਲ ਆ, ਠੱਗ ਆ। ਉਹਦੇ ਜੀ ਪੈਸੇ ਪੂਸੇ ਕਰਕੇ ਚਲੋ ਜੀ ਉਹਨੂੰ ਵੀ ਖਤਮ ਕਰਤਾ। ਫਿਰ ਦੋ ਤਿੰਨ ਪਾਰਟੀਆਂ ਬੰਬਿਓਂ ਐਦਾਂ ਹੀ ਉੱਲੂ ਬਣਾ ਕੇ ਸਾਈਨਿੰਗਾਂ ਲੈ ਲਈਆਂ, ਪੈਸੇ ਲੈ ਲਏ ਜੀ, ਬਾਅਦ ਚ ਆਉਂਦਾ ਕੱਖ ਨਹੀਂ, ਤੇ ਉਹ ਪੈਸੇ ਪੂਸੇ ਖਾ ਕੇ ਦੋ ਤਿੰਨ ਹੋਰ ਲੁੱਟ ਲਏ। ਫਿਰ ਚੱਲ ਮੇਰਾ ਪੁੱਤ, ਉਹਦੇ ਵਿੱਚ ਇਹ ਕਰਦੇ ਕੀ ਆ ਪਾਰਟੀ ਨਾਲ, ਬਾਅਦ ਚ ਫਿਰ ਇਹਨੂੰ ਅਕਲ ਆ ਗਈ, ਪਾਰਟੀ ਪਟਾਓ। ਪਾਰਟੀ ਪਟਾ ਕੇ ਬੰਬੇ ਤੋਂ ਜਿਹੜੇ ਵੱਡੇ ਡਾਇਰੈਕਟਰਾਂ ਦੇ ਅਸਿਸਟੈਂਟ ਆ ਉਹ ਲਿਆਓ, ਉਹਨਾਂ ਨੂੰ ਪਹਿਲਾਂ ਹੀ ਪੈਸੇ ਦੇ ਦਿਓ, ਦੱਸ ਦਿਓ ਵੀ ਭਾਈ ਤੁਸੀਂ ਇੱਦਾਂ ਇੱਦਾਂ ਕਰਨਾ, ਪੈਸੇ ਜਿੰਨੇ ਲੈਣੇ ਲੈ ਲਓ, ਡਾਇਰੈਕਟਰ ਮੈਨੂੰ ਦਿਖਾਉਣਾ ਆ ਕਿ ਮੈਂ ਆ, ਐਕਸ਼ਨ ਤੇ ਕੱਟ ਮੈਂ ਕਹਿਣਾ, ਬਾਕੀ ਸਾਰਾ ਕੰਮ ਤੁਸੀਂ ਕਰਨਾ। ਤੇ ਅਮਰਿੰਦਰ ਗਿੱਲ ਵਰਗਾ ਸ਼ਰੀਫ ਬੰਦਾ ਹੱਥ ਲੈ ਲਿਆ, ਪਾਕਿਸਤਾਨ ਦੇ ਉਹ ਐਕਟਰ ਊਕਟਰ ਇਕੱਠੇ ਕਰਕੇ ਸਕਿੱਟਾਂ ਬਣਾ ਬਣਾ ਕੇ ਇਹਨਾਂ ਚੱਲ ਮੇਰਾ ਪੁੱਤ ਫਿਲਮ ਬਣਾਈ। ਤੇ ਚੱਲ ਮੇਰਾ ਪੁੱਤ ਤੋਂ ਪਹਿਲੋਂ ਇਹਨੇ ਇੱਕ ਸੱਚੇ ਬੰਦੇ ਨਾਲ ਐਡਾ ਵੱਡਾ ਧੋਖਾ ਕੀਤਾ ਪੂਰੀ ਫੈਮਿਲੀ ਨਾਲ ਕਿ ਯਾਰ ਤੁਹਾਡੀਆਂ ਅੱਖਾਂ 'ਚੋਂ ਪਾਣੀ ਆ ਜਾਊਗਾ।
ਇੱਕ ਬਹੁਤ ਸੱਚਾ, ਮੈਂ ਖੁਦ ਉਸ ਇਨਸਾਨ ਨੂੰ ਮਿਲ ਚੁੱਕਾ ਹਾਂ। ਬੜਬੋਲੇ ਜੱਟ ਨੇ ਵੀ ਕਿਹਾ ਹੋਇਆ ਸਾਰੀਆਂ ਗੱਲਾਂ ਤੇ ਮੈਂ ਖੁਦ ਵੀ ਮਿਲ ਚੁੱਕਾ ਹਾਂ। ਮੈਂ ਇਕੱਲਾ ਬੜਬੋਲੇ ਜੱਟ ਦੀਆਂ ਗੱਲਾਂ ਦੇ ਵੀਡੀਓ ਨਹੀਂ ਬਣਾਉਂਦਾ, ਮੈਂ ਬਹੁਤ ਰਿਸਰਚ ਕਰਦਾ ਪਹਿਲੋਂ ਵੀਡੀਓ ਬਣਾਉਣ ਤੋਂ। ਬਹੁਤ ਸੱਚਾ ਇਨਸਾਨ ਆ ਨਰਿੰਦਰ ਸਿੰਘ ਨੀਨਾ, ਗੁਰਸਿੱਖ ਬੰਦਾ, ਜੌਬ ਕਰਦਾ ਮੋਹਾਲੀ ਇੱਕ ਫੇਸ 'ਚ ਉਹਦੀ ਕੋਠੀ ਆ। ਜਦੋਂ ਇਹ ਪਾਰਟੀਆਂ ਪੜਾਉਂਦਾ ਹੁੰਦਾ ਸੀ ਤੇ ਇਹਨੇ ਉਹਦੀ ਕੋਠੀ ਵਰਤਦਾ ਸੀ, ਇੱਕ ਉਹਦਾ ਨਾਮ ਹੀ ਆ ਬੰਦੇ ਦਾ, ਸਾਹਮਣੇ ਵਾਲਾ ਫਿਰ ਪ੍ਰਭਾਵਿਤ ਹੋ ਜਾਊਗਾ ਨਾ। ਇੱਕ ਤੇ ਗੈਟਅਪ ਰੱਖਿਆ ਸਿੱਖ ਦਾ, ਫਿਰ ਸਾਹਮਣੇ ਇੱਕ ਚੰਗਾ ਐਕਟਰ ਬੰਦਾ, ਉਹਦੀ ਕੋਠੀ ਇਹਨੇ ਵਰਤਣਾ, ਉੱਥੇ ਮੀਟਿੰਗਾਂ ਕਰਨੀਆਂ, ਸਿਰਫ ਉਸੇ ਇਸ ਵਾਸਤੇ ਮੀਟਿੰਗਾਂ ਕਰਨੀਆਂ ਕਿ ਇੱਕ ਚੰਗਾ ਬੰਦਾ ਸਾਹਮਣੇ, ਸਾਹਮਣੇ ਵਾਲੇ ਫਸ ਚੰਗੀ ਤਰ੍ਹਾਂ ਜਾਣਗੇ। ਤੇ ਉਸ ਫੈਮਿਲੀ ਨੂੰ ਬੜਾ ਵਰਤਿਆ ਇਸ ਖੱਚ ਨੇ। ਫਿਰ ਕੀ ਹੋਇਆ, ਜਿੱਦਣ ਕਈ ਉਹਨਾਂ ਨੂੰ ਵਾਅਦੇ ਕਰੀ ਗਿਆ, ਲਾਰੇ ਲਾਈ ਗਿਆ, ਤੇ ਜਿੱਦਣ ਇਹਨੇ ਕਹਿੰਦੇ ਚੱਲ ਮੇਰਾ ਪੁੱਤ ਟੂ ਸ਼ੁਰੂ ਕੀਤੀ ਤੇ ਫਿਲਮ ਖਤਮ ਕਰ ਲਈ। ਉਹਨਾਂ ਵਿਚਾਰਿਆਂ ਨੂੰ ਦੱਸਿਆ ਵੀ ਨਹੀਂ ਉਸ ਫੈਮਿਲੀ ਨੂੰ, ਨਰਿੰਦਰ ਸਿੰਘ ਨੀਨਾ ਤੇ ਉਹਦੀ ਫੈਮਿਲੀ ਨੂੰ। ਕਹਿੰਦੇ ਜਦੋਂ ਉਹਨਾਂ ਨੂੰ ਪਤਾ ਲੱਗਾ, ਉਹ ਸਾਰੀ ਫੈਮਿਲੀ ਸ਼ੌਕ ਰਹਿ ਗਈ ਕਿ ਉਹ ਗੋਡ, ਸਾਨੂੰ ਉਹਨੇ ਦੱਸਿਆ ਵੀ ਨਹੀਂ, ਅਸੀਂ ਤਾਂ ਉਹਦੇ ਵਾਸਤੇ ਇੰਨਾ ਕਰਦੇ ਰਹੇ, ਉਹਦੇ ਜਿਹੜੇ ਬੰਦੇ ਆਉਂਦੇ ਸੀ ਉਹਨਾਂ ਨੂੰ ਰੋਟੀਆਂ, ਚਾਹਾਂ, ਇੱਥੇ ਉਹਨਾਂ ਦਾ ਰਹਿਣ ਦਾ ਪ੍ਰਬੰਧ, ਹੱਦ ਹੋ ਗਈ ਯਾਰ। ਹੁਣ ਉਹ ਵਿਚਾਰੇ ਨੂੰ ਕੀ ਪਤਾ ਵੀ ਇਹ ਖੱਚ, ਇਹ ਬਾਹਰੋਂ ਸਿੱਖ ਆ, ਅੰਦਰ ਖੱਚ ਆ, ਹੈਂ। ਇੱਦਾਂ ਇੱਦਾਂ ਕਰਕੇ ਇਹਨੇ ਦੋ ਤਿੰਨ ਫਿਲਮਾਂ ਸਿਰਫ ਉਹ ਸਕਿੱਟਾਂ ਜੋੜ ਜੋੜ ਕੇ, ਪਾਕਿਸਤਾਨੀ ਐਕਟਰ ਲੈ ਲਿਆ, ਕੋਈ ਇੱਧਰ ਦੇ ਲੈ ਲਏ, ਬੰਬਿਓਂ ਟੀਮ ਬਣਾ ਲਈ, ਬੁਲਾ ਲਈ ਪੈਸੇ ਦੇ ਕੇ, ਪਾਰਟੀ ਸੈੱਟ ਕਰ ਲਈ, ਉੱਲੂ ਬਣਾ ਕੇ, ਤੇ ਉਹ ਫਿਲਮਾਂ ਬਣਾ ਕੇ ਤੇ ਇਹ ਦੱਲਾ ਡਾਇਰੈਕਟਰ ਬਣ ਗਿਆ। ਇਹਦੀ ਭੈਣ ਗਈ ਪਾਕਿਸਤਾਨ। ਉਹ ਜਿਹੜਾ ਇਫਤਿਆਰ ਠਾਕਰ ਉਹ ਵੀ ਨਾਲ ਹੀ, ਜਿਹੜਾ ਹੁਣ ਉਹ ਬੜੀ ਕੰਟਰੋਵਰਸੀ ਚੱਲਣ ਡਈ ਆ, ਯੂਟਿਊਬ ਤੇ ਵੀਡੀਓ ਪਏ, ਇਹਦੀ ਭੈਣ ਨੇ ਇਹੋ ਜਿਹੀਆਂ ਮਾੜ- ਮਾੜੀਆਂ ਗੱਲਾਂ ਬੋਲੀਆਂ ਉੱਥੇ। ਉਹ ਯਾਰ ਜਿਹੜੀ ਜ਼ਮੀਨ ਨਾਲ ਰਹਿੰਦੇ ਆਪਾਂ ਉਸ ਨਾਲ ਵਫਾਦਾਰੀ ਨਹੀਂ ਕਰ ਸਕਦੇ ਤੇ ਆਪਾਂ ਪਾਕਿਸਤਾਨ ਨਾਲ ਜਾ ਕੇ ਵਫਾਦਾਰੀ ਕਰ ਦਾਂਗੇ ਯਾਰ। ਐਡੀਆਂ ਮਾੜੀਆਂ ਗੱਲਾਂ ਬੋਲੀਆਂ ਉਹਨੇ। ਇਹਨਾਂ ਬੰਦਿਆਂ ਨੇ, ਇਹਨਾਂ ਦੱਲਿਆਂ ਨੇ ਚੰਗੇ ਬੰਦੇ ਗੁੱਠੇ ਲਾ ਤੇ ਤੇ ਇਹਨਾਂ ਸਾਰੀਆਂ ਖੱਚਾਂ ਨੇ ਮਿਲ ਕੇ ਇੱਕ ਖੱਚਾਂ ਦੀ ਇੰਡਸਟਰੀ ਕ੍ਰੀਏਟ ਕਰਤੀ, ਸਾਰੇ ਚੰਗੇ ਬੰਦੇ ਗੁੱਠੇ ਲਾ ਤੇ। ਦਰਸ਼ਨ ਔਲਖ ਵਰਗਾ ਬੰਦਾ, ਗਿਆਨੀ ਵਰਗਾ ਬੰਦਾ ਗੁੱਠੇ ਲੱਗ ਗਿਆ ਤੇ ਇਹ ਸਾਰੀਆਂ ਖੱਚਾਂ ਇਹਨਾਂ ਨੇ ਮਿਲ ਕੇ, ਇੱਕ ਉਹ ਕੁੜੀ ਤੁਹਾਨੂੰ ਦੱਸਿਆ ਸੀ ਮੈਂ ਅੱਗੇ ਵੀਡੀਓ ਪਾਇਆ ਸੀ, ਜੋ ਹਰਜੀਤ ਹਰਮਨ ਦੇ ਗਾਣੇ 'ਚ ਆਈ ਸੀ ਜੱਟੀ ਗੀਤ 'ਚ, ਉਹ ਇਹਨਾਂ ਨੇ ਬੱਲੇ ਬੱਲੇ ਉਹਨੂੰ ਉਹ ਲੁੱਟਿਆ, ਬੱਲੇ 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 ਬੱਲੇ। ਇੱਕ ਬਘੇਲ ਸਿੰਘ ਨਾਂ ਦਾ ਮੁੰਡਾ ਸੀ, ਉਹ ਫਿਲਮ ਬਣਾਉਣ ਆਇਆ ਸੀ, ਉਹ ਵੀ ਕੈਨੇਡਾ ਤੋਂ ਆਇਆ ਸੀ, ਉਹਨੂੰ ਵੀ ਖਤਮ ਕਰਤਾ ਇਹਨਾਂ ਨੇ।
ਇਹ ਵੀਰੋ ਸ਼ੁਕਰ ਆ ਰੱਬ ਦਾ ਕਿ ਸਿਨੇਮਾ ਗਿਆ ਤੇ O T T ਆਇਆ, ਉੱਥੇ ਇਹ ਦਲਾਲ ਚੱਲ ਨਹੀਂ ਸਕਦੇ, ਉੱਥੇ ਇਹਨਾਂ ਦੀ ਕੋਈ ਵੈਲਿਊ ਨਹੀਂ। ਇਹ ਸਾਰੇ ਦਲਾਲ ਹੁਣ ਘਰ ਬੈਠੇ, ਜਿੰਨੇ ਮਲਕੀਤ ਰੌਣੀ ਵਰਗੀਆਂ ਖੱਚਾਂ, ਟੋਟਲ ਇਹ ਖੱਚਾਂ ਆਊਟ ਹੋ ਗਈਆਂ, ਬੰਬਿਓਂ ਵੀ ਤੇ ਚੰਡੀਗੜ੍ਹੋਂ ਵੀ। O T T ਆਇਆ, O T T ਤੇ ਭਾਈ ਟੈਲੈਂਟ ਚਾਹੀਦਾ ਆ, ਉੱਥੇ ਦਲਾਲੀ ਨਹੀਂ ਚੱਲਣੀ ਵੀ ਤੁਸੀਂ ਪਾਰਟੀ ਸੈੱਟ ਕਰ ਲਈ ਆ ਤੇ ਤੁਸੀਂ ਲਿਆ ਕੇ ਬੰਦੇ ਤੇ ਦਲਾਲੀਆਂ ਕਰਕੇ ਤੇ ਆਪ ਐਕਸ਼ਨ ਕੱਟ ਕਹਿ ਲਓ। ਇਹ ਮੈਂ ਜੰਜੋਤ ਇਹ ਦੱਲੇ ਦੀ ਗੱਲ ਕਰ ਰਿਹਾ ਆ। ਇਹ ਗੱਲਾਂ ਬਹੁਤ ਘੱਟ ਆ, ਵਿੱਚੋਂ ਪਤਾ ਨਹੀਂ ਕਿੰਨੀਆਂ ਗੱਲਾਂ। ਉਹ ਵੀ ਵਿਚਾਰਾ ਸੁਰਿੰਦਰ ਸ਼ਰਮਾ ਵੀ ਫੋਨ ਲਾ ਰਿਹਾ, ਉਹ ਵੀ ਉਹ ਵੀ ਬਦਦੁਆਵਾਂ ਦਿੰਦਾ ਹੋਊਗਾ ਨਾ ਜਿਹਦਾ ਇਸ ਪਾਪੀ ਦੱਲੇ ਨੇ ਘਰ ਵਿਕਾ ਕੇ ਰੱਖਤਾ ਯਾਰ। ਉਹ ਵੀ ਪ੍ਰੋਡਿਊਸਰ ਆਲਣਾ ਵਾਲਾ ਜਿਹੜਾ ਢਾਈ ਕਰੋੜ ਦੀ ਗੱਲ ਹੋਈ ਤੇ ਸੱਤ ਕਰੋੜ ਖੂਹ 'ਚ ਪਾਤਾ, ਤੇ ਤਿੰਨ ਪ੍ਰੋਡਿਊਸਰ ਬੰਬੇ ਵਾਲੇ ਜਿਨ੍ਹਾਂ ਨੂੰ ਇਹਨੇ ਲੁੱਟਿਆ। ਤੇ ਹਾਂ, ਆਹ ਗੱਲ ਤਾਂ ਮੈਂ ਕਹਿਣੀ ਭੁੱਲ ਹੀ ਗਿਆ, ਸੁਰਿੰਦਰ ਸ਼ਰਮਾ ਦੀ ਤੇ ਪੂਰੀ ਗੱਲ ਕਹੀ ਨਹੀਂ। ਉਹਨੇ ਜਿਹੜਾ ਆਪਣਾ ਮਿਹਨਤ ਕੀਤੀ ਸੀ ਸਾਰਾਗੜ੍ਹੀ ਤੇ, ਇਹ ਫੇਰ ਹੌਲੀ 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 ਸਰਦਾਰ ਜੀ ਵਨ ਟੂ 'ਚ ਦਲਜੀਤ ਦਾ ਚਮਚਾ ਬਣ ਗਿਆ, ਉਹ ਵੀ ਖੱਚ, ਇਹ ਵੀ ਖੱਚ, ਦੋਵੇਂ ਖੱਚਾਂ ਮਿਲ ਕੇ ਇਹਨੇ ਉਹਨੂੰ ਦਲਜੀਤ ਨੂੰ ਸੁਣਾਇਆ ਵੀ ਮੈਂ ਇੱਕ ਕੰਸੈਪਟ ਤੇ ਰਿਸਰਚ ਕੀਤੀ ਆ ਸਾਰਾਗੜ੍ਹੀ। ਇਹਨੇ ਆਪਣਾ ਦੱਸਿਆ, ਉਹ ਜਿਹਦਾ ਵਿਚਾਰੇ ਸੁਰਿੰਦਰ ਸ਼ਰਮਾ ਦਾ ਘਰ ਵਿਕ ਗਿਆ, ਉਹਦਾ ਨਾਂ ਹੀ ਨਹੀਂ ਲਿਆ ਇਹਨੇ, ਆਪ ਹੀਰੋ ਬਣਨ ਵਾਸਤੇ। ਉਹਨੇ ਗਾਂਹ ਦੱਸਿਆ ਅਨੁਰਾਗ ਸਿੰਘ ਨੂੰ। ਅਨੁਰਾਗ ਸਿੰਘ ਨੇ ਉਹੀ ਪ੍ਰੋਜੈਕਟ ਚੱਕ ਕੇ ਰਿਸਰਚ ਕਰਕੇ ਤੇ ਅੱਗੇ ਅਕਸ਼ੇ ਕੁਮਾਰ ਨੂੰ ਲੈ ਕੇ ਫਿਲਮ ਬਣਾਤੀ ਟੁੱਟੀ ਭੱਜੀ। ਤੇ ਜਿਹੜਾ ਵਿਚਾਰਾ ਅਸਲੀ ਮਿਹਨਤ ਕੀਤੀ ਸੀ, ਜਿਹਦੇ ਘਰ ਵਿਕ ਗਏ, ਉਹ ਸੱਜਣ ਬੰਦੇ ਨੇ ਸੁਰਿੰਦਰ ਸ਼ਰਮਾ ਦੇ, ਉਹਨੂੰ ਕੋਈ ਜਾਣਦਾ ਤੱਕ ਨਹੀਂ। ਇਹ ਮੇਰਾ ਵੀਡੀਓ ਆ ਵੀਰੋ, SHARE ਕਰਿਓ ਪੂਰੀ ਇੰਡਸਟਰੀ, ਤਾਂ ਕਿ ਉਹ ਸੱਚੇ ਬੰਦੇ ਸਾਹਮਣੇ ਆ ਸਕਣ, ਸੁਰਿੰਦਰ ਸ਼ਰਮਾ ਵੀ ਸਾਹਮਣੇ ਆ ਸਕੇ, ਉਹ ਨਰਿੰਦਰ ਨੀਨਾ ਵੀਰ ਵੀ, ਉਹਨੂੰ ਵੀ ਲੋਕ ਜਾਣ ਸਕਣ, ਤੇ ਸਿਮਰਨਜੀਤ ਹੁੰਦਲ ਵੀ ਵਿਚਾਰਾ ਸਾਹਮਣੇ ਆ ਸਕੇ। ਸਾਰੇ ਬੜਬੋਲਾ ਜੱਟ, ਉਹਦਾ ਨਾਂ ਨਹੀਂ ਮੈਂ ਹਾਲੇ ਲਊਂਗਾ, ਬੜਬੋਲਾ ਜੱਟ ਕੌਣ ਆ, ਉਹ ਵੀ ਸਾਹਮਣੇ ਆ ਸਕੇ ਯਾਰ। ਉਹ ਸੱਚਾ ਬੰਦਾ ਇਹਨਾਂ ਸਾਰਿਆਂ ਦੱਲਿਆਂ ਦੇ ਭੇਦ ਖੋਲ੍ਹਦਾ ਆ। ਪਰ ਮੈਂ ਇਕੱਲੇ ਬੜਬੋਲੇ ਜੱਟ ਦੇ ਨਹੀਂ, ਮੈਂ ਬਹੁਤ ਰਿਸਰਚ ਕਰਕੇ ਵੀਡੀਓ ਬਣਾਉਣਾ ਆ, ਤਾਂ ਕਿ ਇਹ ਗੰਦ ਖਾਨਾ ਹੁਣ ਇਸ ਗੰਦ ਖਾਨੇ ਤੋਂ ਪੰਜਾਬ ਦੇ ਪ੍ਰੋਡਿਊਸਰ ਜਿਹੜੇ ਆ ਛੁਟਕਾਰਾ ਪਾ ਸਕਣ ਤੇ ਚੰਗੇ ਬੰਦੇ ਅੱਗੇ ਆਉਣ ਤੇ ਚੰਗਾ ਸਿਨੇਮਾ ਅੱਗੇ ਆਵੇ, ਸਾਡੇ ਪੰਜਾਬ ਤੇ ਪੰਜਾਬੀਅਤ ਦਾ ਭਲਾ ਹੋਵੇ। ਧੰਨਵਾਦ ਵੀਰੋ, ਧੰਨਵਾਦ।